ਨਾਭਾ ਜੇਲ੍ਹ ਬ੍ਰੇਕ ਮਾਮਲੇ ਵਿੱਚ ਪੰਜਾਬ ਪੁਲਿਸ ਵੱਲੋਂ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਹਨ। ਬਾਰਾਂ ਫਰਵਰੀ ਨੂੰ ਮੋਗਾ ਦੇ ਢੁੱਡੀਕੇ ਤੋਂ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਤਿੰਨ ਸਾਥੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਵੱਲੋਂ ਹੁਣ ਇੱਕ ਹੋਰ ਗ੍ਰਿਫਤਾਰੀ ਕੀਤੀ ਗਈ ਹੈ। ਇਹ ਗ੍ਰਿਫਤਾਰੀ ਵੀ ਮੋਗਾ ਤੋਂ ਹੀ ਕੀਤੀ ਗਈ ਹੈ, ਜਿਸ ਦਾ ਨਾਮ ਕਿਰਨਪਾਲ ਸਿੰਘ ਹੈ, ਜੋ ਇੱਕ ਗਨ ਹਾਊਸ ਦਾ ਮਾਲਕ ਹੈ। ਪੁਲਿਸ ਅਨੁਸਾਰ ਗ੍ਰਿਫਤਾਰ ਕੀਤਾ ਕਿਰਨਪਾਲ ਸਿੰਘ ਉਹੀ ਵਿਅਕਤੀ ਹੈ ਜਿਸ ਨੇ ਗੈਂਗਸਟਰਾਂ ਨੂੰ ਨਾਭਾ ਜੇਲ੍ਹ ਬ੍ਰੇਕ ਕਰਨ ਲਈ ਹਥਿਆਰ ਸਪਲਾਈ ਕੀਤੇ ਸਨ। ਇਸ ਗੱਲ ਦਾ ਖੁਲਾਸਾ ਵੀ ਫੜੇ ਗਏ ਗੈਂਗਸਟਰ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਸਾਥੀਆਂ ਤੋਂ ਕੀਤੀ ਪੁੱਛਗਿੱਛ 'ਚ ਹੋਇਆ ਹੈ। ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਆਰੋਪੀ ਗਨ ਹਾਊਸ ਦੇ ਮਾਲਕ ਨੂੰ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ।
ਕਰਨਪਾਲ ਵਾਸੀ ਮੋਗਾ ਨੂੰ ਪੇਸ਼ ਕੀਤਾ, ਜਿਹੜਾ ਰਿਮਾਂਡ ਮਿਲਿਆ ਅਠਾਰਾਂ ਤਰੀਕ ਤੱਕ ਦਾ ਜੀ। ਨਾਮ ਉਸਦੇ ਮਾਲਕ ਜੀ ਕਰਨਪਾਲ, ਇਹਦਾ ਨਾਮ ਹੈਗਾ ਜੀ ਕਿਰਨਪਾਲ ਉਰਫ ਕਿਰਨਾ ਵਾ- ਪੁੱਤਰ ਕਾਬਲ ਸਿੰਘ ਵਾਸੀ ਮੋਗਾ।
ਤਿੰਨ ਦਿਨ ਦਾ ਰਿਮਾਂਡ ਮਿਲਿਆ ਅਠਾਰਾਂ ਤਰੀਕ ਤੱਕ, because ਜਿਹੜੇ ਬਾਕੀ ਅਕਿਊਜ਼ਡ ਪਰਸਨ ਸੀ, ਉਹਨਾਂ ਦਾ ਵੀ ਅਠਾਰਾਂ ਤਰੀਕ ਤੱਕ ਸੀ। ਸੋ ਜੱਜ ਸਾਹਿਬ ਜਿਹੜੇ ਅੱਜ ਡਿਊਟੀ ਮੈਜਿਸਟ੍ਰੇਟ ਸੀ, ਉਹਨਾਂ ਨੇ ਅਲੋਂਗ ਵਿਦ ਉਹਨਾਂ ਦੇ ਕਰਕੇ ਹੀ ਨਾਲ ਰੱਖ ਦਿੱਤਾ ਵੀ ਤਾਂ ਜੋ ਇਕੱਠਿਆਂ ਨੂੰ ਉਸ ਦਿਨ ਪੇਸ਼ ਕੀਤਾ ਜਾਏ ਅਠਾਰਾਂ ਤਰੀਕ ਨੂੰ। ਇਹਨਾਂ ਨੇ ਆਰਮਸ ਪ੍ਰੋਵਾਈਡ ਕੀਤੇ ਸੀਗੇ ਜਿਹੜੇ ਇੱਥੇ ਜੇਲ੍ਹ ਤੋਂ ਭੱਜੇ ਸੀਗੇ ਅਕਿਊਜ਼ਡ ਪਰਸਨਸ, ਉਹਨਾਂ ਨੂੰ। ਬਾਰਾਂ ਬੋਰ ਦੀ ਇੱਕ ਜਿਹੜੀ ਡਬਲ ਬੈਰਲ ਹੈ ਗਨ, ਉਹ ਸੀਗੀ, ਨਾਲ ਕਾਰਤੂਸ ਹੈ ਤੇ ਪਿਸਟਲਸ ਵਗੈਰਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਵਿੱਚ ਵਿਦਆਊਟ ਐਨੀ ਲਾਇਸੈਂਸ ਇਹਨਾਂ ਨੇ ਵੇਚੇ ਸੀ।
ਨਾਭਾ ਤੋਂ ਸੁਖਚੈਨ ਸਿੰਘ, Khabar Har Pal India ਲਈ।